Hello, sat sri akal ji ਸਾਰਿਆਂ ਨੂੰ। Kaler Family Vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਹੈ ਜੀ ਤੁਸੀਂ ਸਾਰੇ ਜਣੇ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਇੱਕ ਘੰਟਾ ਪਹਿਲਾਂ ਨਾ ਬਹੁਤ ਮੰਦ ਭਾਗੀ ਜਿਹੜੀ ਖਬਰ ਮਿਲੀ ਹੈ ਸੁਣਨ ਨੂੰ। ਇਹ ਖਬਰ ਹੈਗੀ ਆ ਥਾਣਾ ਜਿਹੜਾ ਨਾਭਾ, ਭੋਜੋ ਮਾਜਰੀ ਜਿਹੜਾ ਪਿੰਡ ਹੈਗਾ, ਤੇ ਉੱਥੋਂ ਦੇ ਨਾ ਇੱਕ ਮਤਲਬ ਕਿ ਜਲਾਦ ਹੀ ਕਹਾਂਗੇ ਆਪਾਂ ਉਹਨੂੰ, ਉਸਨੇ ਨਾ ਆਪਣੀ ਮਤਲਬ ਜੇ ਤਾਂ ਪਰ ਉਹਦੀ ਸਕੀ ਬੇ ਧੀ ਹੁੰਦੀ ਫਿਰ ਤਾਂ ਉਹ ਇਸ ਤਰ੍ਹਾਂ ਨਾ ਕਰਦਾ। ਮਤਲਬ ਜਿਹੜੀ ਭੈਣ ਉਹਨੂੰ ਵਿਆਹੀ ਹੋਈ ਸੀਗੀ, ਉਹ ਭੈਣ ਦੇ ਮਤਲਬ ਪਿੱਛੋਂ ਆਈਆਂ ਹੋਈਆਂ ਸੀ ਦੋ ਬੇਟੀਆਂ, ਇੱਕ ਪੰਜ ਸਾਲ ਦੀ ਤੇ ਇੱਕ ਤਿੰਨ ਸਾਲ ਦੀ। ਜਿਹੜੀ ਤਿੰਨ ਸਾਲ ਦੀ ਸੀਗੀ, ਉਸ ਜਲਾਦ ਨੇ ਉਸ ਨਾਲ ਕੱਲ੍ਹ ਰਾਤ ਅੱਠ ਨੌ ਵਜੇ ਦੇ ਕਰੀਬ ਬਲਾਤਕਾਰ ਕੀਤਾ, ਰੇਪ ਕੀਤਾ। ਤੇ ਜਿਹੜੀ ਉਹਦੀ ਮਾਂ ਸੀ, ਉਹ ਮਾਂ ਵੀ ਕਹਿੰਦੇ ਵੀ ਨਾਲ ਹੀ ਮਿਲ ਗਈ ਉਹਨੇ ਆਪਣੀ, ਮਤਲਬ ਜਦੋਂ ਕੁੜੀ ਦੀ ਮਾਂ ਨੇ, ਬੱਚੀ ਦੀ ਮਾਂ ਨੇ, ਛੋਟੀ ਤਿੰਨ ਸਾਲ ਦੀ ਨੇ ਰੌਲਾ ਪਾਇਆ ਤਾਂ ਉਸ ਉਹਨਾਂ ਨੇ ਉਹਨੂੰ ਵੀ ਅੰਦਰ ਬੰਦ ਕਰਤਾ, ਹੈ ਨਾ। ਤੇ ਕੁੜੀ ਬੇਹੋਸ਼ ਸੀਗੀ, ਦੇਖ ਲਓ ਤੁਸੀਂ, ਉਹਨਾਂ ਨੇ ਚੱਕ ਕੇ ਤਾਂ ਕੀ ਲੈ ਕੇ ਜਾਣਾ ਸੀ। ਇਹੋ ਜਿਹੇ ਜਲਾਦ ਲੋਕ ਨੇ, ਇਹੋ ਜਿਹੇ ਦਰਿੰਦੇ ਲੋਕ ਨੇਗੇ ਸਾਡੇ ਸਮਾਜ ਦੇ ਵਿੱਚ, ਹੈ ਨਾ, ਜਿਨ੍ਹਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਸੁਣ ਕੇ ਮੈਂ ਕਲੇਰ ਸਾਹਿਬ ਨੇ ਨਾ ਮਤਲਬ ਕਿ ਐਲ ਈ ਡੀ ਲਾਈ ਹੋਈ ਸੀਗੀ, ਤੇ ਉਦੋਂ ਜਦੋਂ ਖਬਰ ਆਈ ਸਾਹਮਣੇ, ਮਤਲਬ ਮੈਂ ਦੇਖੀ, ਇੱਕ ਵੀਰ ਨੇ ਲਚਕਾਣੀ ਤੋਂ ਸੰਸਥਾ ਚਲਾਉਂਦੇ ਨੇ ਵੀਰ, ਉਹਨਾਂ ਨੇ ਇੱਕ ਘੰਟਾ ਪਹਿਲਾਂ ਵੀਡੀਓ ਪਾਈ ਹੈ ਜੀ। ਹੁਣ ਤੱਕ ਤਾਂ ਸ਼ਾਇਦ ਤੁਹਾਡੇ ਤੱਕ ਉਹ ਚਾਲੀ ਪੰਜਾਹ ਹਜ਼ਾਰ ਆਡੀਅੰਸ ਤੱਕ ਹੈ ਨਾ ਪਹੁੰਚ ਗਈ ਉਹ ਵੀਡੀਓ। ਤੇ ਮੈਂ ਦੇਖ ਲਈ ਸੀਗੀ, ਮੈਂ ਜਦੋਂ ਉਹ ਵੀਡੀਓ ਦੇਖੀ ਉਦੋਂ ਤੀਹ ਕੁ ਹਜ਼ਾਰ ਦੇ ਤਕਰੀਬਨ ਲੋਕਾਂ ਨੇ ਦੇਖ ਲਈ ਸੀ ਉਹ ਵੀਡੀਓ, ਹੈ ਨਾ। ਤੇ ਬਹੁਤ ਮੰਦਭਾਗੀ ਖਬਰ ਹੈ ਜੀ, ਹੈ ਨਾ। ਇਸ ਤਰ੍ਹਾਂ ਦਾ ਕੋਈ ਵੀ ਮਤਲਬ ਕਿ ਆਲੇ ਦੁਆਲੇ ਤੁਹਾਡੇ ਕੋਈ ਵੀ ਘਟਨਾ ਹੁੰਦੀ ਆ, ਹੈ ਨਾ, ਆਂਢੀ ਗੁਆਂਢੀ ਵੀ ਦੇਖੋ ਰਾਤ ਨੂੰ ਪਤਾ ਲੱਗਿਆ ਆਂਢੀਆਂ ਗੁਆਂਢੀਆਂ ਨੂੰ ਵੀ, ਪਰ ਸਵੇਰੇ ਉਹਨਾਂ ਨੇ ਸਰਪੰਚ ਨੂੰ ਸ਼ਾਇਦ ਦੱਸਿਆ ਮੇਰੇ ਖਿਆਲ ਦੇ ਵਿੱਚ, ਸਵੇਰੇ ਸਰਪੰਚ ਆ ਉਹਨਾਂ ਦੇ ਪਿੰਡ ਦਾ ਆਇਆ, ਉਹਨੇ ਮਤਲਬ ਪੁਲਿਸ ਬੁਲਾਈ, ਉਸ ਬੰਦੇ ਨੇ ਥੱਪੜ ਥੁੱਪੜ ਵੀ ਲਾਏ। ਐਸੇ ਇਹੋ ਜਿਹੇ ਬੰਦੇ ਨੂੰ ਥੱਪੜ ਲਾ ਕੇ ਨਾ ਸਾਰੋ, ਇਹੋ ਜਿਹੇ ਬੰਦੇ ਦੀ ਤਾਂ ਬਰਾਬਰ ਲੱਤ ਬਾਂਹ ਵੱਟੋ, ਉਹਨੂੰ ਤੜਫਾਓ, ਉਹਨੂੰ ਵੀ ਪਤਾ ਲੱਗੇ ਵੀ ਬਸ ਹੈ ਨਾ ਕਿੰਨੀ ਪੀੜਾ ਹੁੰਦੀ ਹੈ ਜਦੋਂ ਆਪਾਂ ਕਿਸੇ ਨੂੰ ਇਸ ਤਰ੍ਹਾਂ ਕਿਸੇ 'ਤੇ ਜ਼ੁਲਮ ਕਰ ਦਿਆਂਗੇ ਤਾਂ ਉਹਨੂੰ ਕਿੰਨੀ ਕੁ ਜ਼ਿਆਦਾ ਪੀੜ ਹੁੰਦੀ ਹੈਗੀ, ਹੈ ਨਾ। ਇਹੋ ਜਿਹੇ ਬੰਦੇ ਨੂੰ ਤਾਂ ਉੱਥੇ ਲੱਤ ਬੰਨ ਵੱਢ ਕੇ ਉਹਨੂੰ ਤੜਫਾਓ, ਮਾਰੋ ਵੀ ਨਾ, ਤੜਫਾਓ ਉਹਨੂੰ, ਇਸ ਇਹੋ ਜਿਹੇ ਜਲਾਦ ਬੰਦੇ ਨੂੰ, ਹੈ ਨਾ, ਦਰਿੰਦੇ ਨੂੰ, ਪਾਪੀ ਨੂੰ। ਤੇ ਬਹੁਤ ਜ਼ਿਆਦਾ ਦੁੱਖ ਹੋਇਆ ਸੁਣ ਕੇ, ਹੈ ਨਾ, ਵੀ ਤਿੰਨ ਸਾਲ ਦੀ ਬੱਚੀ ਨਾਲ ਤੂੰ ਰੇਪ ਕੀਤਾ, ਹੈ ਨਾ, ਜੇ ਤੇਰੀ ਆਪਣੀ ਧੀ ਹੁੰਦੀ ਫਿਰ ਤੂੰ ਇਸ ਤਰ੍ਹਾਂ ਕਰਦਾ? ਤੇ ਅੱਜ ਕੱਲ੍ਹ ਕੁਛ ਨਹੀਂ, ਜੇ ਤੁਹਾਡੇ ਆਲੇ ਦੁਆਲੇ ਇਸ ਤਰ੍ਹਾਂ ਦੇ ਕੁਝ ਵੀ ਤੁਹਾਨੂੰ ਕਦੇ ਵੀ ਸ਼ੱਕ ਹੁੰਦਾ ਤਾਂ ਹੈ ਨਾ ਤੁਸੀਂ ਪ੍ਰਸ਼ਾਸਨ ਨੂੰ ਜ਼ਰੂਰ ਦੱਸੋ, ਜਾਂ ਆਲੇ ਦੁਆਲੇ ਕਿਸੇ ਆਪਣੇ ਹੈ ਨਾ ਮਤਲਬ ਕਿ ਪਿੰਡ ਪੰਚਾਇਤ ਨੂੰ ਦੱਸੋ, ਸਰਪੰਚ ਨੂੰ ਦੱਸੋ, ਹੈ ਨਾ, ਤਾਂ ਜ਼ਰੂਰ ਦੱਸਣਾ ਚਾਹੀਦਾ। ਇਸ ਇਹ ਡਰਨਾ ਨਹੀਂ ਚਾਹੀਦਾ। ਲੋਕ ਡਰ ਜਾਂਦੇ ਨੇ ਵੀ ਸਾਡਾ ਗੁਆਂਢ ਦੇ ਵਿੱਚ ਬੈਰ ਪੈ ਜੂ, ਐਂ ਹੋ ਜੂ। ਤੁਸੀਂ ਇਹ ਨਾ ਦੇਖਿਆ ਕਰੋ ਵੀ ਸਾਡਾ ਗੁਆਂਢ ਦੇ ਵਿੱਚ ਵੈਰ ਪੈ ਜੂ, ਤੁਸੀਂ ਇਹ ਦੇਖਿਆ ਕਰੋ ਵੀ ਕਿਸੇ ਮਾਸੂਮ ਦੀ ਤੁਸੀਂ ਜਾਨ ਬਚਾਉਣੀ ਆ, ਹਨਾ। ਤੇ ਤੁਸੀਂ ਹੱਥ ਸੱਚ ਦੇ ਨਾਲ ਖੜਨਾ ਗਾ, ਸੱਚ ਦੇ ਨਾਲ ਖੜਿਆ ਕਰੋ, ਇਹ ਨਾ ਦੇਖਿਆ ਕਰੋ ਕੋਈ ਕੀ ਕਰ ਲੂਗਾ, ਕੋਈ ਨਹੀਂ ਕੁਛ ਕਰ ਸਕਦਾ ਹੈਗਾ। ਜਿਹੜੇ ਲੋਕ ਪਾਪੀ ਨੇ, ਪਾਪੀਆਂ ਦਾ ਸਾਥ ਨਾ ਦਿਆ ਕਰੋ। ਬੇਸ਼ੱਕ ਤੁਸੀਂ ਨਹੀਂ ਸਾਥ ਦਿੰਦੇ, ਲੁਕਾਉਂਦੇ ਹੋ ਜਿਹੜੇ, ਉਹ ਸਾਥ ਹੋ ਜਾਂਦਾ ਵੀ ਹੈ ਨਾ, ਆਪਾਂ ਪਾਪੀਆਂ ਦਾ, ਇਹੋ ਜਿਹੇ ਲੋਕਾਂ ਦਾ ਸਾਥ ਦਿੰਦੇ ਆਂਗੇ। ਤੇ ਇਸ ਤਰ੍ਹਾਂ ਬਿਲਕੁਲ ਵੀ ਡਰਿਆ ਨਾ ਕਰੋ ਆਪਣੇ ਆਲੇ ਦੁਆਲੇ ਜੇ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਜਾਂ ਤੁਹਾਨੂੰ ਕਿਸੇ ਤਰ੍ਹਾਂ ਦਾ ਵੀ ਸ਼ੱਕ ਲੱਗਦਾ ਹੈ ਨਾ ਵੀ ਇਹ ਹੋ ਗਿਆ ਤਾਂ ਵੀਰ ਦਾ ਦੇਖੋ ਮੈਂ ਇੱਥੇ ਜੇ ਮੈਨੂੰ ਉਹ ਮਿਲ ਗਿਆ ਲਿੰਕ ਹੈ ਨਾ, ਤਾਂ ਮੈਂ ਜ਼ਰੂਰ ਤੁਹਾਨੂੰ ਹੈ ਨਾ ਲਿੰਕ ਦਊਂਗੀ ਵੀਰੇ ਦਾ ਵੀਡੀਓ ਦਾ, ਤੁਸੀਂ ਜ਼ਰੂਰ ਦੇਖਿਓ ਵੀਡੀਓ ਹੈ ਨਾ। ਤੇ ਬਹੁਤ ਵਧੀਆ ਵਿਚਾਰੇ ਬਹੁਤ ਜ਼ਿਆਦਾ ਸੇਵਾ ਨਿਭਾ ਰਹੇ ਨੇ, ਹਰ ਇੱਕ ਦੇ ਮਤਲਬ ਦੁੱਖ ਸੁੱਖ 'ਚ ਖੜ੍ਹਦੇ ਨੇਗੇ ਬਾਈ ਜਾ ਕੇ ਹੈ ਨਾ। ਮੈਨੂੰ ਮੈਂ ਉਹਨਾਂ ਦੀ ਕਾਫੀ ਵੀਡੀਓ ਪਹਿਲਾਂ ਵੀ ਦੇਖਦੀ ਹੈਗੀ ਤੇ ਅੱਜ ਵਾਲੀ ਵੀਡੀਓ ਦੇਖ ਕੇ ਤਾਂ ਬਹੁਤ ਜ਼ਿਆਦਾ ਦੁੱਖ ਹੋਇਆ, ਬਹੁਤ ਜ਼ਿਆਦਾ ਹੈ ਨਾ। ਇਹੋ ਜਿਹੇ ਲੋਕਾਂ ਦਾ ਉਹ ਹੋ ਰਿਹਾ ਵੀ ਇਹੋ ਜਿਹੇ ਵੀ ਸਾਡੇ ਸਮਾਜ ਦੇ ਵਿੱਚ ਲੋਕ ਨੇ ਜਿਹੜੇ ਜੇ ਚਲੋ ਹੈ ਨਾ ਤੁਸੀਂ ਉਹਨੂੰ ਵਿਚਾਰੀ ਨੂੰ ਪੱਲੇ ਪਾ ਕੇ ਘਰੇ ਲੈ ਕੇ ਆਏ ਹੋ, ਤਾਂ ਉਹ ਜਿਹੜੇ ਨਾਲ ਬੱਚੇ ਆਏ ਨੇ ਉਹ ਵੀ ਤੁਹਾਡੇ ਬੱਚੇ ਨੇ, ਉਹ ਵੀ ਇਹੋ ਜਿਹੇ ਦਰਿੰਦੇ ਨੂੰ ਇਹ ਨਹੀਂ ਸੋਚਿਆ ਉਹਨੇ ਵੀ ਮੇਰੀਆਂ ਇਹ ਵੀ ਧੀਆਂ ਨੇ ਹੈ ਨਾ। ਇੱਕ ਸ ਤਿੰਨ ਸਾਲ ਦੀ ਬੱਚੀ ਨੂੰ ਕੀ ਪਤਾ ਹੁੰਦਾ ਹੈ ਨਾ, ਤਿੰਨ ਸਾਲ ਦੀ ਬੱਚੀ ਨੂੰ ਕੁਛ ਨਹੀਂ ਪਤਾ, ਉਹਨੂੰ ਇਹ ਕੀ ਪਤਾ ਵੀ ਮੇਰਾ ਇਹ ਸਕਾ ਪਿਓ ਆ ਕਿ ਮੇਰਾ ਸਤੇਲਾ ਪਿਓ ਆ ਹੈ ਨਾ। ਤੇ ਇਹ ਵੱਡੀ ਗੱਲ ਸਭ ਤੋਂ ਜਿਹੜੀ ਉਹਦੀ ਮੁੰਡੇ ਦੀ ਮਾਂ ਸੀਗੀ, ਕਹਿੰਦੇ ਉਹ ਵੀ ਨਾਲ ਲੱਗੀ। ਮੈਂ ਪੂਰਾ ਵੀਡੀਓ ਦੇਖਿਆ ਵੀਰੇ ਦਾ, ਤੇ ਮਾਂ ਲੱਗੀ ਨਾਲ। ਮਾਂ ਕਹਿੰਦੀ ਵੀ ਇਹ ਕਿਹੜਾ ਇਹਦੀ ਸਕੀ ਧੀ ਸੀ, ਫਿਰ ਕੀ ਹੋ ਗਿਆ ਜੇ ਇਹ ਕੰਮ ਇਹਨੇ ਕਰਤਾ। ਇੱਥੇ ਤੱਕ ਉਹ ਮਾਂ ਬੋਲੀ ਉਸਦੀ ਮੁੰਡੇ ਦੀ ਹੈ ਨਾ। ਉਹਨੇ ਆਪਣੇ ਪੁੱਤ ਦਾ ਸਾਥ ਦਿੱਤਾ, ਆਪਣੇ ਪੁੱਤ ਨੂੰ ਥਾਣੇ ਛਡਾਉਣ ਗਈ, ਜਦੋਂ ਪੁਲਿਸ ਲੈ ਗਈ ਥਾਣੇ ਛਡਾਉਣ, ਆਪਣੇ ਪੁੱਤ ਦੇ ਪਿੱਛੇ ਭੱਜ ਗਈ ਉਹ। ਪਰ ਉਹ ਬੱਚੀ ਜਿਹੜੀ ਰਾਤ ਦੀ ਬੇਹੋਸ਼ ਸੀ, ਜਿਹਨੂੰ ਉਹਨੇ ਅੰਦਰ ਬੰਦ ਕਰਕੇ ਰੱਖਿਆ ਹੈ ਨਾ, ਉਹਦੇ ਪਿੱਛੇ ਹੋਸਪਿਟਲ ਨਹੀਂ ਗਈ। ਉਹਨਾਂ ਨੂੰ ਆ ਕੇ ਉਹ ਬੱਚੀ ਨੂੰ ਫਿਰ ਜਿਹੜਾ ਪਿੰਡ ਦਾ ਸਰਪੰਚ ਸੀ ਵੀਰਾ ਹੈ ਨਾ, ਉਹਦਾ ਵੀ ਚਲੋ ਆਪਾਂ ਤਾਂ ਵਿਚਾਰੇ ਦਾ ਧੰਨਵਾਦ ਕਰਦੇ ਵੀ ਉਹਨੇ ਇੰਨਾ ਉਹ ਕਰਿਆ। ਚਲੋ ਪਤਾ ਲੱਗਿਆ, ਘਰਦਿਆਂ ਨੇ ਕਿਸੇ ਨੇ ਨਹੀਂ ਦੱਸਿਆ ਵੀ ਜਿਵੇਂ ਲੋਕਾਂ ਤੋਂ ਪਤਾ ਲੱਗਿਆ ਸਵੇਰੇ ਨੌ ਵਜੇ ਤੱਕ, ਪਤਾ ਨਹੀਂ ਅੱਠ ਵਜੇ ਤੱਕ ਉਹ ਪਹੁੰਚੇ ਨੇ ਉੱਥੇ ਹੈ ਨਾ। ਤਾਂ ਉਹਨਾਂ ਨੇ ਪੁਲਿਸ ਵੀ ਬੁਲਾਈ ਤੇ ਉਹ ਵਿਚਾਰੀ ਬੱਚੀ ਨੂੰ ਮਾਸੂਮ ਨੂੰ ਦਾਖਲ ਵੀ ਕਰਵਾਇਆ ਹੈ ਨਾ ਹੋਸਪਿਟਲ ਦੇ ਵਿੱਚ, ਜੋ ਕਿ ਬੇਹੋਸ਼ ਸੀਗੀ ਵਿਚਾਰੀ, ਪਤਾ ਨਹੀਂ ਉਹਨੇ ਕਿੰਨਾ ਕੁ ਦਰਦ, ਮਤਲਬ ਮੈਨੂੰ ਤਾਂ ਨਾ ਮੇਰੇ ਕੰਨਾਂ 'ਚੋਂ ਵੀ ਸੇਕ ਨਿਕਲ ਰਿਹਾ ਸੁਣ ਕੇ, ਵੀਰੇ ਦੀ ਵੀਡੀਓ ਦੇਖ ਕੇ ਮੈਨੂੰ ਬਹੁਤ ਜ਼ਿਆਦਾ ਐਂ ਹੋਇਆ ਪਿਆ ਵੀ ਪਤਾ ਨਹੀਂ ਕਿਹੋ ਜਿਹੇ ਲੋਕ ਨੇ ਸਾਡੇ ਸਮਾਜ ਦੇ ਵਿੱਚ, ਕਿਹੋ ਜਿਹੇ ਲੋਕ ਰਹੇ ਰਹਿ ਰਹੇ ਨੇ ਦਰਿੰਦੇ ਹੈ ਨਾ। ਤੇ ਇਹੋ ਜਿਹੇ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ ਹੈ ਨਾ, ਤਾਂ ਕਿ ਅੱਗੇ ਉਹ ਕਿਸੇ ਹੋਰ ਨਾਲ ਵੀ ਨਾ ਇਹੋ ਜਿਹਾ ਕੰਮ ਕਰੇ। ਕਿਉਂਕਿ ਜਦੋਂ ਉਹਨੇ ਇਹ ਆਪਣੇ ਚਲੋ ਬੱਚੇ ਮਾਂ ਕੋਈ ਦੇਖੋ ਨਾ, ਉਹਦਾ ਜਨਮ ਦੇਣ ਨਾਲ ਆਪਾਂ ਮਾਂ ਬਾਪ ਨਹੀਂ ਬਣਦੇ ਹੁੰਦੇ, ਬੱਚੇ ਨੂੰ ਆਪਾਂ ਪਿਆਰ ਦਿੰਦੇ ਹਾਂ ਤਾਂ ਆਪਾਂ ਮਾਂ ਬਾਪ ਬਣ ਜਾਂਦੇ ਹੈਗੇ ਹੈ ਨਾ। ਸਭ ਤੋਂ ਵੱਡੀ ਗੱਲ ਹੁੰਦੀ ਹੈ ਦੇਖੋ ਕ੍ਰਿਸ਼ਨ ਨੂੰ ਵੀ ਜਨਮ ਹੋਰ ਮਾਂ ਨੇ ਦਿੱਤਾ ਸੀ, ਪਾਲਿਆ ਹੋਰ ਮਾਂ ਨੇ ਸੀਗਾ ਹੈ ਨਾ। ਤੇ ਇਸ ਤਰ੍ਹਾਂ ਇਹ ਨਹੀਂ ਹੁੰਦਾ ਵੀ ਜੇ ਬੱਚਾ ਆਪਣੀ ਕੁੱਖੋਂ ਹੀ ਜਨਮ ਲੈਂਦਾ ਤਾਂ ਆਪਾਂ ਉਹਦੇ ਸਕੇ ਮਾਂ ਬਾਪ ਆ, ਨਹੀਂ। ਤੁਸੀਂ ਹਰ ਇੱਕ ਨੂੰ ਪਿਆਰ ਕਰਿਆ ਕਰੋ, ਜੇ ਪਿਆਰ ਕਰਦੇ ਆ ਤਾਂ ਇਹ ਨਹੀਂ ਹੁੰਦਾ ਵੀ ਆਪਾਂ ਪਰਾਇਆ ਆਪਣਾ ਨਹੀਂ ਬਣ ਜਾ ਬਣਦਾ ਹੈਗਾ, ਬਣਦਾ ਜੀ ਜ਼ਰੂਰ ਬਣਦਾ। ਬੱਚੇ ਨੂੰ ਤਾਂ ਤੁਸੀਂ ਪਿਆਰ ਦਿਓਗੇ ਤਾਂ ਉਹ ਆਪਣੇ ਨੂੰ ਵੀ ਭੁੱਲ ਜਾਂਦਾ ਹੈ ਨਾ।
ਆਪਣੇ ਜੇ ਕਿਸੇ ਵੀ ਆਪਾਂ ਗੁਆਂਢੀ ਦੇ ਬੱਚੇ ਨੂੰ ਵੀ ਪਿਆਰ ਕਰਦੇ ਹਾਂ ਤਾਂ ਉਹ ਆਪਣੇ ਘਰ ਹੀ ਰਹੂਗਾ, ਆਪਣੇ ਘਰ ਬਹੁਤ ਘੱਟ ਜਾਊਗਾ। ਜੇ ਆਪਾਂ ਸੱਚੇ ਦਿਲੋਂ ਬੱਚੇ ਨੂੰ ਪਿਆਰ ਕਰਾਂਗੇ, ਹੈ ਨਾ, ਕੋਲ ਲਾਵਾਂਗੇ ਉਹਨੂੰ, ਆਪਣੇ ਬਿਠਾਵਾਂਗੇ, ਖਵਾਵਾਂਗੇ, ਪਿਆਵਾਂਗੇ, ਤਾਂ ਉਹ ਬੱਚਾ ਆਪਣਾ ਮੋਹ ਕਰਨ ਲੱਗ ਜਾਂਦਾ, ਹੈ ਨਾ। ਅਤੇ ਵਿਚਾਰੀ ਉਹ ਤਿੰਨ ਸਾਲ ਦੀ ਮਾਸੂਮ ਬੱਚੀ ਨੂੰ ਕੋਈ ਪਤਾ ਸੀ ਵੀ ਮੇਰਾ ਪਿਓ ਹੈ ਇਹ ਕਿ ਨਹੀਂ ਮੇਰਾ ਪਿਓ ਹੈਗਾ, ਹੈ ਨਾ। ਅਤੇ ਇਹੋ ਜਿਹੇ ਕਹਿੰਦੇ ਉਹ ਆਹ ਵੀ ਕਰਦਾ ਸੀਗਾ, ਪਾਣੀ 'ਚ, ਠੰਡੇ ਪਾਣੀ 'ਚ, ਰਾਤ ਦੇ ਠਰੇ ਹੋਏ ਪਾਣੀ 'ਚ ਉਹਨੂੰ ਡੁਬੋ ਦਿੰਦਾ ਸੀ ਸਵੇਰੇ, ਮਿਰਚਾਂ ਮੁਰਚਾਂ ਵੀ ਵਿਚਾਰੀ ਦੇ ਪਾਉਂਦਾ ਸੀ। ਕਹਿੰਦੇ ਐਡਾ ਜਲਾਦ ਸੀਗਾ ਉਹ। ਪਰ ਗੁਆਂਢੀਆਂ ਨੂੰ ਕਹਿੰਦੇ ਇੱਕ ਦੋ ਨੂੰ ਪਤਾ ਵੀ ਸੀ, ਪਰ ਪਤਾ ਨਹੀਂ ਕਿਸੇ ਨੇ ਦੱਸਿਆ ਜਾਂ ਨਹੀਂ ਦੱਸਿਆ। ਅਤੇ ਜ਼ਰੂਰ ਦੱਸਣਾ ਚਾਹੀਦਾ, ਇੱਕ ਮਾਸੂਮ ਬੱਚੀ ਤਿੰਨ ਸਾਲ ਦੀ ਤੇ ਇੰਨੇ ਤਸ਼ੱਦਦ ਉਹ ਕਰ ਰਿਹਾ ਸੀ ਬੰਦਾ, ਹੈ ਨਾ, ਜਲਾਦ ਬੰਦਾ। ਉਹਨੂੰ ਤਾਂ ਸਾਰੀ ਉਮਰ, ਉਹਨੂੰ ਤਾਂ ਮੇਰੇ ਖਿਆਲ ਦੇ ਵਿੱਚ ਫਾਂਸੀ ਹੋਣੀ ਚਾਹੀਦੀ ਹੈ। ਇਹੋ ਜਿਹੇ ਬੰਦੇ ਨੂੰ ਤਾਂ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈ, ਤਾਂ ਕਿ ਹੋਰ ਵੀ ਜਿਹੜੇ ਆਲੇ ਦੁਆਲੇ ਇਹੋ ਜਿਹੇ ਜਲਾਦ ਹੈਗੇ ਨੇ, ਹੈ ਨਾ। ਅਤੇ ਇਕੱਲਾ ਆਪਾਂ ਇਹ ਨਹੀਂ ਕਹਿ ਸਕਦੇ, ਆਪਣੇ ਇਹੋ ਜਿਹੀ ਘਟਨਾ ਬਹੁਤ ਹੁੰਦੀਆਂ ਨੇ, ਤਾਂ ਕਿ ਜੋ ਜੇ ਉਹਨੂੰ ਫਾਂਸੀ ਦੀ ਸਜ਼ਾ ਮਿਲੇ ਤਾਂ ਆਲੇ ਦੁਆਲੇ ਹੋਰ ਜਿਹੜੇ ਇਹੋ ਜਿਹੇ ਲੋਕ ਨੇ ਉਹਨਾਂ ਨੂੰ ਵੀ ਪਤਾ ਲੱਗ ਜੇ, ਉਹਨਾਂ ਦੇ ਵੀ ਕੰਨ ਹੋ ਜਾਣ ਵੀ ਜੇ ਆਪਾਂ ਕੋਈ ਜੁਰਮ ਕਰਦੇ ਹਾਂ ਤਾਂ ਉਹਦੀ ਸਜ਼ਾ ਭੁਗਤਣੀ ਪੈਂਦੀ ਹੈ, ਤਾਂ ਉਹਦੀ ਕੀ ਸਜ਼ਾ ਹੁੰਦੀ ਹੈ, ਹੈ ਨਾ। ਇਹ ਜ਼ਰੂਰ ਗੱਲ ਨੂੰ ਉਹ ਕਰਿਆ ਕਰੋ, ਹੈ ਨਾ, ਚਾਹੇ ਪਿੰਡ 'ਚ ਸਰਪੰਚ ਨੂੰ ਦੱਸੋ ਆਪਣੇ ਜਾਂ ਫਿਰ ਪ੍ਰਸ਼ਾਸਨ ਨੂੰ ਦੱਸੋ, ਪੁਲਿਸ ਪ੍ਰਸ਼ਾਸਨ ਨੂੰ, ਹੈ ਨਾ, ਖਬਰ ਜ਼ਰੂਰ ਦਿਆ ਕਰੋ। ਕਿਸੇ ਦੀ ਵੀ ਜਾਨ ਬਚ ਜੇ, ਚਾਹੇ ਉਹ ਮਾਸੂਮ ਆ ਚਾਹੇ ਕੋਈ ਵੀ ਹੈ ਜੀ, ਹੈ ਨਾ। ਅਤੇ ਤਕਲੀਫ ਤਾਂ ਦੇਖੋ ਸਭ ਨੂੰ ਹੁੰਦੀ ਹੈਗੀ, ਪਰ ਉਹਦੇ 'ਤੇ ਮੈਨੂੰ ਜ਼ਿਆਦਾ ਹੋ ਰਿਹਾ ਹੈਗਾ, ਵਿਚਾਰੀ ਬੱਚੀ ਤਿੰਨ ਸਾਲ ਦੀ, ਹੈ ਨਾ, ਮਨ ਬਹੁਤ ਜ਼ਿਆਦਾ ਘਬਰਾ ਰਿਹਾ। ਮੇਰੇ ਤਾਂ ਨਾ ਵੱਟ ਵੀ ਉੱਠ ਖੜ੍ਹਿਆ ਸੁਣ ਕੇ ਉਹ ਖਬਰ, ਜਦੋਂ ਵੀਰੇ ਦੀ ਮੈਂ ਵੀਡੀਓ ਦੇਖੀ, ਉੱਪਰ ਟਾਈਟਲ ਪੜ੍ਹਿਆ, ਹੈ ਨਾ, ਤਾਂ ਬਹੁਤ ਜ਼ਿਆਦਾ ਮੈਨੂੰ ਐਂ ਹੋਇਆ ਵੀ ਬਹੁਤ ਗਲਤ ਹੋ ਗਿਆ ਇਹ ਕੰਮ, ਹੈ ਨਾ। ਅਤੇ ਇਹੋ ਜਿਹੇ ਨੂੰ ਬਹੁਤ ਸਖਤ ਸਜ਼ਾ ਮਿਲਣੀ ਚਾਹੀਦੀ ਹੈਗੀ, ਸਖਤ ਤੋਂ ਸਖਤ ਕੀ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਹੈ। ਇਹੋ ਜਿਹੇ ਬੰਦੇ ਨੂੰ ਤਾਂ ਫਾਂਸੀ ਚਾੜ੍ਹ ਦੇਣਾ ਚਾਹੀਦਾ ਹੈਗਾ। ਬਹੁਤ ਮੰਦਭਾਗੀ ਖਬਰ ਸੀ ਇਹ ਹੈਗੀ ਜੀ ਖਬਰ ਭੋਜੋ ਮਾਜਰਾ, ਭੋਜੋ ਮਾਜਰੀ ਹੈ, ਪਤਾ ਨਹੀਂ ਨਾਭੇ ਕੋਲ ਪੈਂਦਾ। ਅਤੇ ਹੁਣ ਵੈਸੇ ਕਹਿੰਦੇ ਨੇ ਵੀ ਕਾਰਵਾਈ ਹੋ ਗਈ ਜੀ, ਇਹੋ ਜਿਹੇ ਬੰਦੇ ਨੂੰ ਜੇਲ੍ਹ ਭੇਜ ਕੇ ਉਹ ਤਾਂ ਫੇਰ ਆ ਜਾਊਗਾ ਜੇਲ੍ਹੋਂ, ਫੇਰ ਆ ਕੇ ਇਹੋ ਜਿਹੇ ਕੰਮ ਕਰੂ। ਇਹੋ ਜਿਹੇ ਨੂੰ ਤਾਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਜੀ, ਇਹੋ ਜਿਹੇ ਬੰਦੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ। ਇੱਕ ਡੇਢ ਘੰਟਾ ਪਹਿਲਾਂ ਦੀ ਖਬਰ ਆ ਗਈ ਇਹ, ਸ਼ਾਇਦ ਇੱਕ ਘੰਟਾ ਮੈਂ ਪਹਿਲਾਂ ਦੀ ਹੋਣੀ, ਮੈਂ ਦੇਖ ਕੇ ਉਹਦੀ ਮੈਂ ਵੀਡੀਓ ਸ਼ੁਰੂ ਕੀਤਾ ਗਾ। ਅਤੇ ਮੈਂ ਜ਼ਰੂਰ ਲਿੰਕ ਤੁਹਾਨੂੰ ਉਸ ਵੀਰੇ ਦਾ ਨਾ ਡਿਸਕ੍ਰਿਪਸ਼ਨ ਬਾਕਸ ਵਿੱਚ ਦਊਂਗੀ, ਤਾਂ ਤੁਸੀਂ ਵੀ ਖੁਦ ਵੀਡੀਓ ਦੇਖਿਓ, ਹੈ ਨਾ। ਅਤੇ ਉਹ ਬੰਦੇ ਦੀ ਉਹਨਾਂ ਨੇ ਫੋਟੋ ਵੀ ਦਿਖਾਈ ਹੈ ਵੀਰੇ ਨੇ ਫੋਨ ਦੇ ਵਿੱਚ, ਹੈ ਨਾ, ਉਸ ਜਲਾਦ ਬੰਦੇ ਦੀ ਜਿਹਨੇ ਇਹ ਹਰਕਤ ਘਿਨਾਉਣੀ ਹਰਕਤ ਕੀਤੀ ਹੈਗੀ ਇਹੋ ਜਿਹੀ। ਪਤਾ ਨਹੀਂ ਕਿਉਂ ਸਾਡਾ ਸਮਾਜ ਇਹੋ ਜਿਹੀਆਂ ਗਲਤ ਕੰਮਾਂ 'ਚ, ਇਹੋ ਜਿਹਿਆਂ 'ਚ ਪੈ ਗਿਆ, ਹੈ ਨਾ। ਪਹਿਲਾਂ ਕਦੇ ਧੀਆਂ ਇੰਨੀਆਂ ਇੰਨੀਆਂ ਹੁੰਦੀਆਂ ਸੀਗੀਆਂ, ਕਦੇ ਡਰ ਨਹੀਂ ਹੁੰਦਾ ਸੀ, ਐਡੇ ਐਡੇ ਇਕੱਠੇ ਖੇਡਦੇ ਸੀਗੇ। ਪਰ ਜਿਹੜਾ ਹੁਣ ਟਾਈਮ ਆ ਗਿਆ, ਹੁਣ ਆਪਣੇ ਘਰ ਹੀ ਧੀਆਂ ਸੇਫ ਨਹੀਂ ਹੈਗੀਆਂ, ਫਿਰ ਬਾਹਰ ਕਿੱਥੋਂ ਸੇਫ ਹੋਣਗੀਆਂ? ਤੁਸੀਂ ਐਂ ਦੱਸੋ, ਜਦੋਂ ਆਪਣੇ ਘਰ ਦੇ ਵਿੱਚ ਹੀ ਨਹੀਂ ਸੇਫ ਹੈਗੀ ਉਹ, ਘਰ ਦੇ ਵਿੱਚ ਹੀ ਉਹਨੂੰ ਖਤਰਾ ਹੈਗਾ, ਫਿਰ ਬਾਹਰ ਕਿੱਥੋਂ ਸੇਫ ਆ ਧੀ, ਹੈ ਨਾ? ਤਾਂ ਹੀ ਲੋਕ, ਤਾਂ ਹੀ ਧੀਆਂ ਜੰਮਣ ਤੋਂ ਡਰਦੇ ਨੇ ਵੀ ਅੱਜ ਕੱਲ੍ਹ ਬਹੁਤ ਟਾਈਮ ਮਾੜਾ ਗਾ, ਹੈ ਨਾ। ਅਤੇ ਇਸ ਕਰਕੇ ਸੱਚੀ ਗੱਲ ਆ, ਮੈਂ ਤਾਂ ਸੁਣ ਕੇ ਨਾ ਉਹ ਖਬਰ ਪੜ੍ਹ ਕੇ, ਮੈਨੂੰ ਮਤਲਬ ਵੀਡੀਓ ਦੇਖ ਕੇ ਮੈਨੂੰ ਤਾਂ ਐਂ ਹੋਈ ਜਾਂਦਾ ਉਦੋਂ ਦਾ ਵੀ ਵਿਚਾਰੀ ਜਦੋਂ ਉਹਨਾਂ ਨੇ ਪੂਰੀ ਮਤਲਬ ਉੱਥੇ ਤੁਸੀਂ ਜਾ ਕੇ ਦੇਖਿਓ ਸਾਰਾ ਵੀਡੀਓ, ਤੁਸੀਂ ਖੁਦ ਤੁਹਾਡਾ ਮਨ ਨਹੀਂ ਲੱਗਣਾ ਹੈਗਾ। ਤੇ ਉਹ ਜਿਹੜੀ ਨਕਲੀ ਦਾਦੀ ਸੀ, ਮੈਂ ਤਾਂ ਉਹਨੂੰ ਨਕਲੀ ਦਾਦੀ ਕਹੂੰ, ਕਿਉਂਕਿ ਜੇ ਉਹ ਅਸਲੀ ਦਾਦੀ ਹੁੰਦੀ ਉਹਦੀ ਇਸ ਮਤਲਬ ਹੈ ਨਾ, ਤਾਂ ਉਹ ਕੁਛ ਨਾ ਕੁਛ ਸੋਚਦੀ ਰਾਤ ਨੂੰ। ਇੱਕ ਤੁਸੀਂ ਐਂ ਦੇਖ ਲਓ, ਉਹਨੂੰ ਇੰਨੀ ਸ਼ਰਮ ਨਹੀਂ ਆਈ ਵੀ ਜੇ ਮੇਰੀ ਮਤਲਬ ਖੁਦ ਦੀ ਪੋਤੀ ਹੁੰਦੀ ਹੈ ਨਾ, ਫਿਰ ਇਹ ਕੰਮ ਹੋ ਜਾਂਦਾ, ਫਿਰ ਤੂੰ ਉਹਨੂੰ ਅੰਦਰ ਬੇਹੋਸ਼ ਪਈ ਨੂੰ ਵਿਚਾਰੀ ਨੂੰ ਹੈ ਨਾ ਅੰਦਰ ਰੱਖਦੀ ਪੂਰੀ ਰਾਤ, ਸਵੇਰ ਨੂੰ ਵੀ ਕਹਿੰਦੀ, ਉਹਨੂੰ ਤਾਂ ਐਂ ਸੀ ਵੀ ਮਰ ਜੂਗੀ, ਚੱਲ ਇਹ ਸਵੇਰ ਨੂੰ ਗੱਲ ਦਬ ਜੂਗੀ ਹੈ ਨਾ। ਗੱਲ ਦੱਬ ਰਹੀ ਸੀ ਉਹ ਜਿਹੜੀ ਮੁੰਡੇ ਦੀ ਮਾਂ ਸੀ, ਤੇ ਉਹ ਦੱਬ ਰਹੀ ਸੀ। ਉਹਨੇ ਆਪਣੀ ਨੂੰਹ ਨੂੰ ਵੀ, ਜਾਣੀ ਕਿ ਜਿਹੜੀ ਉਹਦਾ ਬਲਾ ਰੇਪ ਕੀਤਾ ਕੁੜੀ ਨਾਲ ਤਿੰਨ ਸਾਲ ਦੀ ਨਾਲ, ਉਹਦੀ ਮਾਂ ਨੂੰ ਵੀ ਅੰਦਰ ਬੰਦ ਕਰਤਾ ਤੇ ਕੁੜੀ ਬੇਹੋਸ਼ ਪਈ ਆ। ਤੇ ਜੇ ਇੱਕ ਦੋ ਗੁਆਂਢੀਆਂ ਨੂੰ ਪਤਾ ਸੀ, ਉਹ ਵੀ ਡਰਦੇ ਮਾਰੇ ਚੁੱਪ ਕਰ ਗਏ। ਚੁੱਪ ਨਾ ਕਰੋ ਜੀ, ਇਹੋ ਜਿਹੇ ਬੰਦੇ ਨੂੰ ਫੜਾਓ, ਤੁਹਾਡਾ ਕੋਈ ਕੁਛ ਨਹੀਂ ਕਰ ਸਕਦਾ ਹੈਗਾ। ਇਹੋ ਜਿਹਾ ਬੰਦਾ ਤੁਹਾਡਾ ਕੀ ਕਰ ਲੂਗਾ? ਇਹੋ ਜਿਹੇ ਬੰਦੇ ਨੂੰ ਫੜਾਓ, ਸਖਤ ਤੋਂ ਸਖਤ ਸਜ਼ਾ ਕਰਾਇਆ ਕਰੋ ਜੇ ਤੁਹਾਨੂੰ ਕੋਈ ਵੀ ਸ਼ੱਕ ਲੱਗਦਾ। ਆਹ ਸੰਸਥਾ ਨੇ ਇੰਨੇ ਇੰਨੇ ਚੱਲ ਸੰਸਥਾ ਖੁੱਲ੍ਹੀਆਂ ਹੋਈਆਂ ਨੇ, ਵੀਰ ਸਭ ਦੀ ਮਦਦ ਕਰਦੇ ਨੇ, ਹੈ ਨਾ। ਤੁਸੀਂ ਉਹਨਾਂ ਦਾ ਕਰੋ, ਉਹਨਾਂ ਨਾਲ ਸੰਪਰਕ ਕਰੋ, ਦੱਸੋ ਇਹੋ ਜਿਹਾ ਕੁਛ। ਆਪਣੇ ਸਭ ਤੋਂ ਵੱਡੀ ਗੱਲ ਤਾਂ ਆਪਾਂ ਇਹ ਨਹੀਂ ਵੀ ਹੈ ਨਾ, ਚਲੋ ਵਧੀਆ ਗੱਲ ਵੀਰੇ ਹੋਰੀ ਸੰਸਥਾ ਚਲਾ ਰਹੇ ਨੇ ਵੀ ਚਲੋ ਉਹਨਾਂ ਦਾ ਉਹ ਵੀ ਬਹੁਤ ਜ਼ਿਆਦਾ ਹੈਲਪ ਕਰ ਰਹੇ ਨੇਗੇ, ਪਰ ਸਾਡਾ ਆਪਣਾ ਵੀ ਕੁਝ ਫਰਜ਼ ਬਣਦਾ ਹੈ ਨਾ। ਆਲੇ ਦੁਆਲੇ ਆਪਾਂ ਇਸ ਲੋਕ ਆਪਾਂ ਇੱਕ ਚਾਹੇ ਗੁਆਂਢ ਆ, ਚਾਹੇ ਇੱਕ ਆਪਾਂ ਪਿੰਡ ਜਾਂ ਸ਼ਹਿਰ ਦੇ ਵਿੱਚ ਰਹਿੰਦੇ ਹਾਂ, ਆਪਣਾ ਵੀ ਕੋਈ ਫਰਜ਼ ਬਣਦਾ ਹੁੰਦਾ ਹੈ ਨਾ, ਅਤੇ ਆਪਣੇ ਆਲੇ ਦੁਆਲੇ ਕੀ ਹੋ ਰਿਹਾ ਹੈਗਾ ਹੈ ਨਾ, ਉਹਨੂੰ ਆਪਾਂ ਹੀ ਠੀਕ ਕਰਨਾ ਹੁੰਦਾ। ਜੇ ਆਪਾਂ ਦੂਸਰੇ 'ਤੇ ਨਿਰਭਰ ਰਹਾਂਗੇ ਵੀ ਕੋਈ ਉਹ ਫਲਾਨਾ ਬੰਦਾ ਆਊਗਾ ਤਾਂ ਉਹ ਆ ਕੇ ਸਾਡੀ ਮਦਦ ਕਰੂ, ਜੋ ਫਲਾਨਾ ਬੰਦਾ ਆਊਗਾ ਉਹ ਬੰਦੇ ਨੂੰ ਫੜਾਊਗਾ, ਫੇਰ ਨਹੀਂ ਜੀ ਉਹ ਹੁੰਦਾ ਹੈਗਾ। ਆਪਾਂ ਨੂੰ ਆਪ ਨੂੰ ਲੋੜ ਹੈਗੀ ਹੈ ਨਾ, ਆਪਾਂ ਆਪ ਮਦਦ ਕਰਨੀ ਸਿੱਖੀਏ, ਆਪਾਂ ਆਪਣੀ ਹੈਲਪ ਆਪ ਕਰਨੀ ਸਿੱਖੀਏ ਹੈ ਨਾ। ਅਤੇ ਉਹਨੂੰ ਬੰਦੇ ਨੂੰ ਉੱਥੇ ਕੁੱਟਣਾ ਸੀ ਚੰਗੀ ਤਰ੍ਹਾਂ, ਕੁੱਟ ਕੇ ਉਹਦੀ ਲੱਤ ਬਾਂਹ ਤੋੜ ਕੇ ਉਹਨੂੰ ਥਾਣੇ 'ਚ ਫੜਾਉਂਦੇ। ਥਾਣੇ 'ਚ ਫੜਾਇਆ, ਪਰ ਉਹਨੂੰ ਕੁਛ ਕਿਹਾ, ਦੋ ਚਾਰ ਥੱਪੜ ਲਾਏ ਹੋਣਗੇ, ਥੱਪੜਾਂ ਨਾਲ ਕੀ ਹੁੰਦਾ? ਇਹੋ ਜਿਹੇ ਬੰਦੇ ਦੀ ਲੱਤ ਬਾਂਹ ਵੱਢੋ ਉਹਦੀ, ਪਤਾ ਲੱਗੇ ਉਹਨੂੰ ਵੀ ਹਾਂ ਜਿੰਨੀ ਮੈਨੂੰ ਤਕਲੀਫ ਹੋਈ ਹੈ ਤਾਂ ਇਹਨੂੰ ਵੀ ਕੋਈ ਤਕਲੀਫ ਉਸ ਟਾਈਮ ਹੋਈ ਹੋਊਗੀ ਜਦੋਂ ਤੂੰ ਇਹ ਇੰਨੀ ਘਿਨਾਉਣੀ ਹਰਕਤ ਕੀਤੀ ਹੈਗੀ ਹੈ ਨਾ। ਅਤੇ ਇਹੋ ਜਿਹੇ ਬੰਦੇ ਨੇ ਦੁਨੀਆ ਦੇ ਵਿੱਚ। ਅਤੇ ਮੈਂ ਤੁਹਾਨੂੰ ਵੀਡੀਓ ਦਾ ਲਿੰਕ ਦਊਂਗੀ ਜੀ, ਜੇ ਮੈਨੂੰ ਮਿਲ ਗਿਆ ਤਾਂ ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਵੀਰੇ ਦੀ ਨੂੰ ਸ਼ੇਅਰ ਕਰਿਓ, ਤਾਂ ਕਿ ਦੁਬਾਰਾ ਕੋਈ ਇਹੋ ਜਿਹੀ ਘਟਨਾ ਆਲੇ ਦੁਆਲੇ ਨਾ ਹੋਵੇ। ਅਤੇ ਆਪਣੇ ਬੱਚਿਆਂ ਦਾ ਨਾ ਧਿਆਨ ਰੱਖਿਆ ਕਰੋ ਜੀ, ਚਾਹੇ ਮੁੰਡਾ ਚਾਹੇ ਕੁੜੀ, ਅੱਜ ਕੱਲ੍ਹ ਕੋਈ ਸੇਫ ਨਹੀਂ ਹੈਗਾ ਜੀ, ਚਾਹੇ ਉਹ ਆਪਣੀ ਧੀ ਹੈ ਚਾਹੇ ਪੁੱਤ ਆ। ਤੁਸੀਂ ਆਲਾ ਦੁਆਲਾ ਆਪਣਾ ਧਿਆਨ ਰੱਖਿਆ ਕਰੋ, ਆਪਣੇ ਬੱਚੇ ਨੂੰ ਬਿਲਕੁਲ ਵੀ ਬਾਹਰ ਨਾ ਜਾਣ ਦਿਓ। ਅੱਜ ਕੱਲ੍ਹ ਇਹੋ ਜਿਹੇ ਹਾਲਾਤ ਹੋ ਗਏ, ਕੁਛ ਵੀ ਹੋ ਸਕਦਾ। ਆਪਣੇ ਬੱਚਿਆਂ ਦਾ ਆਪ ਧਿਆਨ ਰੱਖੋ ਜੀ, ਆਪਣੇ ਪਰਿਵਾਰ ਦਾ ਆਪ ਧਿਆਨ ਰੱਖੋ ਹੈ ਨਾ, ਵੀ ਸਾਡਾ ਬੱਚਾ ਕਿੱਥੇ ਜਾਂਦਾ, ਨਾਲ ਜਾਓ। ਅੱਜ ਕੱਲ੍ਹ ਕੁਛ ਪਤਾ ਨਹੀਂ ਕੀ ਹੋ ਜਾਵੇ, ਕੋਈ ਪਤਾ ਨਹੀਂ ਲੱਗਦਾ। ਬਸ ਮੈਂ ਇਹੀ ਕਹਿਣਾ ਸੀ, ਮੇਰੇ ਤੋਂ ਰਿਹਾ ਨਹੀਂ ਗਿਆ। ਵੀਰੇ ਦੀ ਵੀਡੀਓ ਦੇਖ ਕੇ ਮੈਨੂੰ ਬਹੁਤ ਜ਼ਿਆਦਾ ਮਤਲਬ ਐਂ ਹੋ ਗਿਆ। ਉਸ ਬੱਚੀ ਨਾਲ ਤਾਂ ਦੇਖੋ ਕਿੰਨਾ ਕੁਛ ਹੋਇਆ, ਵਿਚਾਰੀ ਨੇ ਪਤਾ ਨਹੀਂ ਕਿਵੇਂ ਝੱਲਿਆ।
ਮੇਰੇ ਤੋਂ ਵੀਡੀਓ ਦੇਖ ਕੇ ਮੈਨੂੰ ਇੰਨੀ ਘਬਰਾਹਟ ਹੋਈ, ਵੱਟ ਉੱਠਿਆ। ਜਦੋਂ ਉਹ ਵੀਰੇ ਹੋਰੀ ਗੱਲਾਂ ਕਰਦੇ ਸੀ ਹੈ ਨਾ, ਉਹਦੀ ਮਾਂ ਦੱਸ ਰਹੀ ਸੀ ਜਾਂ ਹੋਰ ਆਲੇ ਦੁਆਲੇ, ਫਿਰ ਤਾਂ ਗੁਆਂਢੀ ਵੀ ਸਾਰੇ ਆ ਗਏ ਜੀ। ਜਦੋਂ ਉਹਨੂੰ ਥਾਣੇ 'ਚ ਫੜਾਤਾ, ਨਾਭੇ ਥਾਣੇ 'ਚ, ਅਤੇ ਫਿਰ ਤਾਂ ਆਂ ਆਂਢੀ ਗੁਆਂਢੀ ਵੀ ਆ ਗਏ, ਆਂਢੀ ਗੁਆਂਢੀ ਵੀ ਸਪੋਰਟ ਕਰਨ ਲੱਗੇ। ਜੇ ਇਹੀ ਗੱਲਾਂ ਤੁਸੀਂ ਜਦੋਂ ਤੁਹਾਨੂੰ ਪਤਾ ਸੀ ਵੀ ਉਹ ਇਸ ਤਰ੍ਹਾਂ ਦੀ ਉਹਦੇ ਨਾਲ ਹਰਕਤਾਂ ਕਰ ਰਿਹਾ ਹੈ ਨਾ, ਮਤਲਬ ਮੈਂ ਉਹ ਸ਼ਬਦ ਮੈਂ ਕਹਿ ਵੀ ਨਹੀਂ ਸਕਦੀ ਜਿਹੜੇ ਉਹ ਕਰ ਰਿਹਾ ਸੀ ਪਹਿਲਾਂ। ਗੁਆਂਢੀ ਨੂੰ ਕੁਛ ਕੁ ਨੂੰ ਪਤਾ ਸੀ, ਪਰ ਕਿਸੇ ਨੇ ਨਹੀਂ ਦੱਸਿਆ, ਡਰਦੇ ਸੀ ਲੋਕ। ਡਰਨਾ ਕਾਹਦੇ ਵਾਸਤੇ ਸੀ? ਇੱਕ ਤਿੰਨ ਸਾਲ ਦੀ ਮਾਸੂਮ ਬੱਚੀ ਨੂੰ ਆਹ ਕੁਛ ਕਰਾ ਕੇ ਤੁਸੀਂ ਫੇਰ ਦੱਸ ਰਹੇ ਹੋਗੇ ਨਾ, ਉਹ ਵੀਰਾ ਜਿਹੜਾ ਸੀਗਾ ਉਹਨੂੰ ਫੇਰ ਦੱਸ ਰਹੇ ਹੋ ਤੁਸੀਂ ਵੀ ਸਾਨੂੰ ਪਤਾ ਸੀਗਾ ਵੀ ਆਹ ਕੁਛ ਹੁੰਦਾ ਸੀਗਾ। ਬਾਅਦ ਵਿੱਚ ਦੱਸਣ ਦਾ ਕੀ ਫਾਇਦਾ ਹੋਇਆ ਤੁਹਾਡਾ? ਇੱਕ ਤਿੰਨ ਸਾਲ ਦੀ ਮਾਸੂਮ ਬੱਚੀ ਦੀ ਜ਼ਿੰਦਗੀ ਬਰਬਾਦ ਹੋ ਗਈ, ਇੰਨਾ ਤਸ਼ੱਦਦ ਉਹਨੇ ਝੱਲਿਆ, ਉਸ ਜਲਾਦ ਨੇ ਕੀਤਾ ਹੈ ਨਾ, ਬਾਅਦ 'ਚ ਦੱਸਣ ਦਾ ਕੀ ਫਾਇਦਾ ਹੋਇਆ? ਤੁਸੀਂ ਟਾਈਮ ਉਦੋਂ ਦੱਸੋ ਤਾਂ ਕਿ ਉਹਦੀ ਵਿਚਾਰੀ ਦੀ ਜ਼ਿੰਦਗੀ ਬਚ ਸਕਦੀ। ਕੀ ਉਹ ਕਰੂਗੀ ਅੱਗੇ ਵਿਚਾਰੀ ਜਿਹਦੇ ਨਾਲ ਤਿੰਨ ਸਾਲ ਦੀ ਬੱਚੀ ਨਾਲ ਇਸ ਤਰ੍ਹਾਂ ਦੀ ਦਾ ਜ਼ੁਲਮ ਹੋ ਗਿਆ। ਸੁਣ ਕੇ ਵੀ ਨਾ ਇਹ ਰੌਂਗਟੇ ਖੜ੍ਹੇ ਹੁੰਦੇ ਨੇ। ਇਹੋ ਜਿਹੀਆਂ ਖਬਰਾਂ ਲੋਕ ਕਰਨ ਲੱਗੇ ਸ਼ਰਮ ਨਹੀਂ ਮੰਨਦੇ। ਵਾਹਿਗੁਰੂ ਜੀ ਅੱਗੇ ਅਰਦਾਸ ਕਰਿਓ ਵੀ ਇਹੋ ਜਿਹੇ ਜਲਾਦ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਫਾਂਸੀ ਦੀ ਸਜ਼ਾ ਮਿਲੇ ਇਹੋ ਜਿਹੇ ਜਲਾਦ ਬੰਦੇ ਨੂੰ। ਕੋਈ ਕੀ ਯਕੀਨ ਕਰ ਲੂਗਾ ਕਿਸੇ 'ਤੇ? ਕੋਈ ਯਕੀਨ ਨਹੀਂ ਕਰ ਸਕਦਾ। ਇਹੋ ਜਿਹੇ ਤਾਂ ਫਿਰ ਆਪਣਿਆਂ ਤੋਂ ਵੀ ਉਹ ਕਰਵਾ ਦਿੰਦੇ ਨੇਗੇ। ਕੁਛ ਨਹੀਂ ਹੋ ਸਕਦਾ ਜੀ। ਇਹੋ ਜਿਹੇ ਗੰਦੇ ਲੋਕ ਨੇ ਇਸ ਦੁਨੀਆ ਵਿੱਚ, ਇਹੋ ਜਿਹੇ ਗੰਦੇ ਲੋਕ ਰਹਿ ਰਹੇ ਨੇ। ਕਹਿੰਦੇ ਉਹ ਸੇਵਾ ਕਰਦਾ ਸੀ ਕਿਤੇ, ਪਤਾ ਨਹੀਂ ਜਾ ਕੇ ਮੈੜੇ ਮੂੜੀ ਤੇ ਪਤਾ ਨਹੀਂ ਕਿਤੇ, ਉਹਦਾ ਕੀ, ਉਹਨੇ ਇੱਕ ਤਿੰਨ ਸਾਲ ਦੀ ਜਵਾਕੜੀ ਨਾਲ ਇਹੋ ਜਿਹਾ ਕੁਛ ਕੀਤਾ, ਉਹਦਾ ਕੀ ਫਾਇਦਾ ਹੋਇਆ? ਨੰਗੇ ਪੈਰ ਕਹਿੰਦੇ ਸੇਵਾ ਕਰਦਾ ਸੀ, ਪਤਾ ਨਹੀਂ ਉਹਦੀ ਮਾਂ ਵੀ ਕਰਦੀ ਸੀ ਨਾਲ ਸੇਵਾ। ਇਹੋ ਜਿਹੇ ਨੂੰ ਫਾਂਸੀ ਚੜਾਓ। ਇਹੋ ਜਿਹੇ ਲੋਕ ਸਾਡੇ ਸਮਾਜ ਦੇ ਵਿੱਚ ਰਹਿਣ ਦੇ ਲਾਇਕ ਨਹੀਂ ਹੈਗੇ। ਸੱਚੀ ਬਹੁਤ ਮਤਲਬ ਐਂ ਹੋ ਜਾਂਦਾ ਵੀ ਹੈ ਨਾ, ਲੋਕ ਇੰਨੀ ਹੱਦ ਤੱਕ ਗਿਰ ਗਏ, ਡਿੱਗ ਗਏ ਨੇ ਹੈ ਨਾ, ਜਿਹੜੇ ਆਪਣੀਆਂ ਨਜ਼ਰੋਂ 'ਚ ਡਿੱਗ ਗਏ ਜੋ ਕੀ ਉਹ ਹੈ ਉਹਨਾਂ ਦਾ, ਕੀ ਕਹੀਏ ਉਹਨਾਂ ਲਈ। ਕਹਿੰਦਿਆਂ ਨੂੰ ਵੀ ਸ਼ਰਮ ਆਉਂਦੀ ਹੈਗੀ, ਬੋਲਦਿਆਂ ਨੂੰ ਵੀ ਉਹਨਾਂ ਬਾਰੇ ਸ਼ਰਮ ਆਉਂਦੀ ਹੈਗੀ ਇਹੋ ਜਿਹੇ ਲੋਕਾਂ ਨੂੰ। ਕੋਈ ਜ਼ਿਆਦਾ ਦੂਰ ਨਹੀਂ, ਨੇੜੇ ਆਪਣੇ ਨਾਭਾ ਸੁਨਾਮ ਤੋਂ ਆਪਾਂ ਜਾਂ ਹੋ ਕੇ ਜਾਣਾ ਪੈਂਦਾ ਗਾ। ਸੱਚੀ ਬਹੁਤ ਜ਼ਿਆਦਾ ਦੁੱਖ ਆਉਂਦਾ ਹੈ ਜੀ ਗੱਲਾਂ ਨੂੰ। ਚਲੋ ਜੀ, ਬਸ ਮੈਂ ਤਾਂ ਇਹੀ ਕਹਿੰਦੀ ਵੀ ਪਰਮਾਤਮਾ ਅੱਗੇ ਤੁਸੀਂ ਅਰਦਾਸ ਕਰਿਓ ਵਿਚਾਰੀ ਬੱਚੀ ਨੂੰ ਹੈ ਨਾ, ਇੰਨਾ ਜਿਹੜੀ ਨੇ ਜ਼ੁਲਮ ਸਹਿਆ ਨੇ, ਮਤਲਬ ਤਸ਼ੱਦਦ ਸਹਿਆ ਜਿਹੜੀ ਨੇ ਬੱਚੀ ਨੇ ਵਿਚਾਰੀ ਨੇ, ਉਹਨੂੰ ਵਾਹਿਗੁਰੂ ਜੀ ਤੰਦਰੁਸਤ ਰੱਖਣ ਹੈ ਨਾ। ਅਤੇ ਇਹੀ ਅਰਦਾਸ ਕਰਿਓ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਅੱਗੇ ਕੋਈ ਵੀ ਇਹੋ ਜਿਹੀ ਘਟਨਾ ਨਾ ਹੋਵੇ, ਕੋਈ ਵੀ ਬੱਚੇ ਨੂੰ ਕੋਈ ਵੀ ਤਸ਼ੱਦਦ ਨਾ ਸਹਿਣਾ ਪਵੇ, ਕਿਸੇ ਦੀ ਵੀ ਜ਼ਿੰਦਗੀ ਬਰਬਾਦ ਨਾ ਹੋਵੇ। ਵਾਹਿਗੁਰੂ ਜੀ ਅੱਗੇ ਅਰਦਾਸ ਕਰਿਓ ਜੀ, ਸਾਰੇ ਤੰਦਰੁਸਤ ਰਹਿਣ, ਹੱਸਦੇ ਵਸਦੇ ਰਹਿਣ, ਆਹੀ ਕਹਿਣਾ ਸੀ। ਚਲੋ ਜੀ, sat sri akal.